JALALABAD STF ਦੇ ਹੱਥ ਲੱਗੀ ਇੱਕ ਵਾਰ ਫਿਰ ਵੱਡੀ ਕਾਮਯਾਬੀ। 165 ਗ੍ਰਾਮ ਆਈਸ ਡਰੱਗਸ ਦੇ ਨਾਲ ਇੱਕ ਨਸ਼ਾ ਤਸਕਰ ਨੂੰ ਕੀਤਾ ਕਾਬੂ। ਜਾਣਕਾਰੀ ਮੁਤਾਬਕ ਅੱਜ ਦਿਨ ਸ਼ੁੱਕਰਵਾਰ ਸ਼ਾਮ 4 ਵਜੇ ਦੇ ਕਰੀਬ ਜਲਾਲਾਬਾਦ ਕੋਰਟ ਕੰਪਲੈਕਸ ਦੇ ਵਿੱਚ ਐਸਟੀਐਫ ਦੀ ਟੀਮ ਦੇ ਵੱਲੋਂ ਇੱਕ ਨਸ਼ਾ ਤਸਕਰ ਨੂੰ ਪੇਸ਼ ਕੀਤਾ ਗਿਆ। ਦੱਸ ਦਈਏ ਕਿ ਪਿੰਡ ਮਾਮੂ ਜਈਆ ਵਿਖੇ ਮੋਟਰਸਾਈਕਲ ਰਿਪੇਅਰ ਦਾ ਕੰਮ ਕਰਨ ਵਾਲਾ ਨਸ਼ਾ ਤਸਕਰ ਪੁਲਿਸ ਦੇ ਹੱਥ ਚੜ੍ਹਿਆ, ਜਿਸ ਦੀ ਗ੍ਰਿਫਤ ਦੇ ਵਿੱਚੋਂ 165 ਗ੍ਰਾਮ ਆਈਸ ਡਰੱਗਸ ਬਰਾਮਦ ਹੋਈ ਹੈ। ਦੱਸ ਦਈਏ ਕਿ ਇਸ ਸਬੰਧ ਦੇ ਵਿੱਚ ਐਸਟੀਐਫ ਦੀ ਟੀਮ ਦੇ ਵੱਲੋਂ ਮਾਮਲਾ ਦਰਜ ਕਰ ਇਸ ਤਸਕਰ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਐਸਟੀਐਫ ਦੀ ਟੀਮ ਦਾ ਕਹਿਣਾ ਹੈ ਕਿ ਰਿਮਾਂਡ ਦੇ ਦੌਰਾਨ ਪੁੱਛਗਿੱਛ ਕੀਤੀ ਜਾਏਗੀ ਅਤੇ ਪਤਾ ਕੀਤਾ ਜਾਏਗਾ ਕਿ ਇਹ ਡਰੱਗਸ ਕਿੱਥੋਂ ਲੈ ਕੇ ਆਉਂਦਾ ਸੀ ਔਰ ਅੱਗੇ ਇਸ ਨੇ ਕਿੱਥੇ ਸਪਲਾਈ ਕਰਨੀ ਸੀ। ਰਿਕਵਰੀ ਕੀਤੀ ਗਈ ਹੈ ਜੀ?
ਇਹ ਸਾਡੀ ਐਸਟੀਐਫ ਟੀਮ ਵੱਲੋਂ ਕੱਲ 11/4 ਨੂੰ ਰਿਕਵਰੀ ਕੀਤੀ ਗਈ ਸੀਗੀ। ਇਹ ਆਈਸ ਡਰੱਗ ਦੀ ਰਿਕਵਰੀ ਹੋਈ ਹੈ, 165 ਗ੍ਰਾਮ ਰਿਕਵਰੀ ਕੀਤੀ ਹੈ ਸਾਡੇ ਵੱਲੋਂ।
ਜੀ, ਇਹ ਕਿੱਥੋਂ ਮੈਮ ਰਿਕਵਰੀ ਹੋਈ ਹੈ ਜੀ?
ਇਹ ਜੀ ਥਾਣਾ ਅਮੀਰ ਖਾਸ ਦੇ ਏਰੀਆ ਵਿੱਚੋਂ ਇਹ ਰਿਕਵਰੀ ਕੀਤੀ ਗਈ ਹੈ।
ਕਿੰਨੇ ਲੋਕ ਕਾਬੂ ਕੀਤੇ ਗਏ ਜੀ?
ਇਸ ਵਿੱਚ ਹਾਲੇ ਤਾਂ ਇੱਕ ਅਕਿਊਜ਼ਡ ਸਾਡੇ ਵੱਲੋਂ ਅਰੈਸਟ ਕੀਤਾ ਗਿਆ ਤੇ ਬਾਕੀ ਇਹਦਾ ਅੱਜ ਮਾਨਯੋਗ ਅਦਾਲਤ ਵਿੱਚ ਇਹਨੂੰ ਪੇਸ਼ ਕੀਤਾ ਗਿਆ ਤੇ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ।
ਜੀ। ਜੀ।
ਤੇ ਰਿਮਾਂਡ ਦੇ ਦੌਰਾਨ ਜੋ ਵੀ ਅਸੀਂ ਇਹਦੇ ਕੋਲੋਂ ਪੁੱਛਗਿੱਛ ਕਰਾਂਗੇ, ਜੋ ਬੈਕਵਰਡ ਫਾਰਵਰਡ ਲਿੰਕ ਟਰੇਸ ਹੋਣਗੇ, ਅਸੀਂ ਅੱਗੇ ਬਣਦੀ ਕਾਰਵਾਈ ਕਰਾਂਗੇ ਜੀ ਇਹਦੇ ਤੇ।
ਜੀ, ਇਹਦੇ ਤੋਂ ਕੋਈ ਪਹਿਲਾਂ ਵੀ ਮਾਮਲਾ ਹੈਗਾ ਜੀ ਕਿ ਨਹੀਂ?
ਇਹ ਹਜੇ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ, ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਵੈਰੀਫਾਈ ਕਰਾਂਗੇ ਇਹਦੇ ਬਾਰੇ।
ਜੀ, ਇਹ ਕੋਈ ਪਤਾ ਲੱਗਿਆ ਜੀ ਕੀ ਕੰਮ ਕੀ ਕਰਦਾ ਹੈ? ਇਹਦੇ ਬਾਰੇ ਕੋਈ ਨੌਲੇਜ ਹੈਗੀ?
ਇਹ ਜੀ ਮੋਟਰਸਾਈਕਲ ਮਕੈਨਿਕ ਹੈ ਵੈਸੇ ਤਾਂ ਇਹ। ਇਹਦੀ ਦੁਕਾਨ ਮੋਟਰਸਾਈਕਲ ਰਿਪੇਅਰਿੰਗ ਦੀ ਹੈ।
ਜੀ, ਠੀਕ ਹੈ, thank you.